ਅੱਜ ਅਸੀਂ ਦੋ ਮੁੱਦਿਆਂ ਤੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਬਈ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜੀ ਦੀ ਦਿਸ਼ਾ ਨਿਰਦੇਸ਼ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਦੇ ਬਰਖਲਾਫ ਜਿਹੜੀ ਸਾਡੀ ਬਠਿੰਡਾ ਪੁਲਿਸ ਦੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਥਾਣਾ ਨਈਆਂਵਾਲ ਦੇ ਐਸਐਚਓ ਸਾਹਿਬ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਉਦੋਂ ਇੱਕ ਬਹੁਤ ਵੱਡੀ ਕੱਲ੍ਹ ਸਫਲਤਾ ਮਿਲੀ ਕਿ ਜਦੋਂ ਮਿਤੀ 21/8/25 ਨੂੰ ਕੱਲ੍ਹ ਏਐਸਆਈ ਲਖਵਿੰਦਰ ਸਿੰਘ ਤੇ ਐਚਸੀ ਆਪਣੇ ਦਲਜੀਤ ਸਿੰਘ, ਕਾਂਸਟੇਬਲ ਰਣਜੀਤ ਸਿੰਘ ਤੇ ਐਸਐਚਓ ਸਾਹਿਬ ਦੀ ਜੇਰੇ ਨਿਗਰਾਨੀ ਜਦੋਂ ਪੁਲਿਸ ਪਾਰਟੀ ਨਾਥਿਆਣਾ ਪਿੰਡ ਤੋਂ ਮਹਿਮਾ ਸਵਾਈ ਸਾਈਡ ਨੂੰ ਜਾ ਰਹੇ ਸੀ ਤਾਂ ਪੁਲ ਨਹਿਰ ਦੇ ਉੱਤੇ ਇੱਕ ਨੌਜਵਾਨ ਨੂੰ ਸ਼ੱਕੀ ਹਾਲਤ ਵਿੱਚ ਕਾਬੂ ਕਰਕੇ ਜਿਹਦਾ ਨਾਮ ਪਤਾ ਪੁੱਛਿਆ, ਜਿਹਦਾ ਨਾਮ ਹਰਵਿੰਦਰ ਸਿੰਘ ਉਰਫ ਹੈਪੀ, ਪੁੱਤਰ ਜਸਵੀਰ ਸਿੰਘ, ਵਾਸੀ ਪਿੰਡ ਭਲੂਰ, ਥਾਣਾ ਸਮਾਲਸਰ, ਜ਼ਿਲ੍ਹਾ ਮੋਗਾ, ਤੇ ਜਿਸ ਪਾਸੋਂ ਅਸੀਂ 15 ਗ੍ਰਾਮ ਹੈਰੋਇਨ ਬਰਾਮਦ ਕਰਕੇ ਉਸ ਦੇ ਬਰਖਲਾਫ ਮੁਕੱਦਮਾ ਨੰਬਰ 176 ਐਨ 21 ਬੀ NDPS act ਥਾਣਾ ਨਈਆਂਵਾਲ ਵਿਖੇ ਮੁਕੱਦਮਾ ਦਰਜ ਕੀਤਾ। ਤੇ ਇਸੇ ਦੌਰਾਨ ਜਦੋਂ ਅਸੀਂ ਉਸ ਦੀ ਪੁੱਛਗਿੱਛ ਕੀਤੀ ਤੇ ਪਾਇਸ ਆਈਡੀ ਤੋਂ ਤੇ ਥਾਣੇ ਦੇ ਰਿਕਾਰਡ ਤੋਂ ਅਸੀਂ ਇਹ ਚੈੱਕ ਕੀਤਾ ਤਾਂ ਉਸ ਵਿਅਕਤੀ ਦੇ ਬਰਖਲਾਫ 13 ਮੁਕੱਦਮੇ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਥਾਣਿਆਂ ਦੇ ਵਿੱਚ, ਜਿਹਦੇ ਵਿੱਚ ਕਤਲ ਦਾ ਮੁਕੱਦਮਾ, ਲੁੱਟ ਖੋਹ ਦੇ ਮੁਕੱਦਮੇ, ਗੈਰ ਕਾਨੂੰਨੀ ਹਥਿਆਰਾਂ ਦੇ ਮੁਕੱਦਮੇ ਤੇ ਦੁਕਾਨ ਅੰਦਰ ਦਾਖਲ ਹੋਣ ਦੇ ਮੁਕੱਦਮੇ ਤੇ ਪੁਲਿਸ ਪਾਰਟੀ ਉੱਤੇ ਹਮਲਾ ਕਰਨ ਦੇ ਮੁਕੱਦਮੇ ਤੇ ਸਮਗਲਿੰਗ ਦੇ ਮੁਕੱਦਮੇ, ਜਿਹਦੇ ਵਿੱਚ 51 ਕਿਲੋ ਉਹ ਤੋਂ ਡੋਡੇ ਚੂਰਾ ਪੋਸਤ ਸਰਦੂਲਗੜ੍ਹ ਵਿਖੇ ਬਰਾਮਦ ਹੋਏ ਸੀ ਤੇ ਜਿਹਦੇ ਵਿੱਚੋਂ ਉਹ ਇੱਕ ਮੁਕੱਦਮੇ ਦੇ ਵਿੱਚੋਂ ਉਹ ਭਗੌੜਾ ਚੱਲ ਰਿਹਾ ਥਾਣਾ ਸਮਾਲਸਰ ਦਾ, ਤੇ ਦੋ ਮੁਕੱਦਮੇ ਜਿਹਦੇ ਵਿੱਚ ਇੱਕ ਐਸਐਚਓ ਸਮਾਲਸਰ ਤੇ ਪੁਲਿਸ ਪਾਰਟੀ ਤੇ ਉਸ ਤੇ ਉਹਦੇ ਸਾਥੀਆਂ ਨੇ ਹਮਲਾ ਕੀਤਾ ਸੀ, ਜਿਹਦੇ ਵਿੱਚ ਆਈਪੀਸੀ ਦੀ ਜਿਹੜੀ ਪੁਰਾਣੀ ਆਈਪੀਸੀ ਮੋਟੇ ਤੌਰ ਤੇ ਉਹਦੇ 307, 353 ਤੇ 25 59 ਆਰਮਜ਼ ਐਕਟ ਦੇ ਅਧੀਨ ਉਹਦੇ ਤੇ ਮੁਕੱਦਮਾ ਦਰਜ ਸੀਗਾ ਤੇ ਉਹਦੇ ਵਿੱਚੋਂ ਉਹ ਭਗੌੜਾ ਚੱਲ ਰਿਹਾ ਸੀ, ਉਹਦੀ ਗ੍ਰਿਫਤਾਰੀ ਬਾਕੀ ਆ। ਤੇ ਇੱਕ ਹੋਰ ਮੁਕੱਦਮਾ ਪਿੰਡ ਭਲੂਰ ਵਿਖੇ ਹੀ ਮੁਕੱਦਮਾ ਨੰਬਰ 6, ਉਹਦੇ ਵਿੱਚ ਉਸਨੇ ਇੱਕ ਦੁਕਾਨ ਅੰਦਰ ਦਾਖਲ ਹੋ ਕੇ ਨਾਲੇ ਤਾਂ ਦੁਕਾਨਦਾਰ ਨੂੰ ਜ਼ਖਮੀ ਕਰਤਾ ਸੀ, ਨਾਲੇ ਲੁੱਟ ਖੋਹ ਕਰਤੀ ਸੀ। ਉਸ ਮੁਕੱਦਮੇ ਦੇ ਵਿੱਚੋਂ ਵੀ ਉਹਦੀ ਗ੍ਰਿਫਤਾਰੀ ਬਾਕੀ ਸੀ।
ਸਰ ਜੀ, ਇੰਨੇ ਪਰਚੇ ਹੁੰਦੇ ਨੇ, ਫਿਰ ਬਾਹਰ ਤੁਰਿਆ ਫਿਰਦਾ ਉਸ ਪਿੰਡ ਦੇ ਵਿੱਚ। ਜ਼ਮਾਨਤ ਸੀ ਕੀ ਕਾਰਨ?
ਕਾਰਨ ਕੀ ਕਾਰਨ ਕੀ ਹੈ?
ਦੇਖੋ, ਉਹ ਜਿਹੜੇ ਬਾਕੀ ਮੁਕੱਦਮੇ ਸੀਗੇ ਉਹਦੇ ਵਿੱਚੋਂ ਕੁਛ ਦੇ ਵਿੱਚੋਂ ਤਾਂ ਉਹਦੇ ਜੇ 5 ਮੁਕੱਦਮੇ ਜਿਹੜੇ ਹੈਗੇ ਆ ਉਹ ਮਾਨਯੋਗ ਅਦਾਲਤ ਵਿੱਚ ਬੇਲ ਤੋਂ ਬਾਅਦ ਉਹ ਜੇਰੇ ਸਮੇਤ ਕੋਰਟ ਦੇ ਵਿੱਚ ਚੱਲ ਰਹੇ ਆ, ਤੇ ਬਾਕੀ ਉਹ ਇੱਕ ਮੁਕੱਦਮੇ ਦੇ ਵਿੱਚੋਂ ਜਦੋਂ ਉਹਨੇ ਪੁਲਿਸ ਪਾਰਟੀ ਦੇ ਨਾਲ ਉਹਨੇ ਹਮਲਾ ਕੀਤਾ, ਉਸ ਤੋਂ ਬਾਅਦ ਉਹ ਭਗੌੜਾ ਹੋ ਗਿਆ ਸੀ। ਕੋਰਟ ਨੇ ਵੀ ਉਹਨੂੰ ਭਗੌੜਾ ਕਰਾਰ ਦਿੱਤਾ ਸੀ ਤੇ ਸਾਡੀਆਂ ਪੁਲਿਸ ਪਾਰਟੀਆਂ ਉਹਦੀ ਮੁਸਤੈਦੀ ਦੇ ਨਾਲ ਭਾਲ ਕਰ ਰਹੀਆਂ ਸੀ।
ਡੀਐਸਪੀ ਸਾਹਿਬ, ਜੇ ਗੱਲ ਕਰੀਏ ਜਿਵੇਂ 13 ਮੁਕੱਦਮੇ ਹੈ, ਜੋ ਬਾਰ-ਬਾਰ ਕ੍ਰਾਈਮ ਕਰਦਾ ਵਿਅਕਤੀ, ਉਸ ਤੇ ਕੋਈ ਬੀਐਨਐਸ ਦੀ ਕੋਈ ਐਕਸਟਰਾ ਧਾਰਾ ਵੀ ਲਗਾਈ ਜਾਂਦੀ ਹੈ?
ਉਹਦੇ ਤੇ ਜਿਹੜਾ ਹੈਗਾ BSN ਦੀਆਂ ਹੁਣ ਜਿਹੜੇ ਨਵੇਂ ਕਾਨੂੰਨ ਦੇ ਮੁਤਾਬਕ ਬੜੀਆਂ ਸਖਤ ਧਾਰਾਵਾਂ 111 BNSS ਦੇ ਅਧੀਨ ਉਹ ਧਾਰਾ ਲੱਗ ਸਕਦੀ ਆ। ਬਾਕੀ ਅਸੀਂ ਉਹ ਹਰ ਪ੍ਰਕਾਰ ਦੇ ਨਾਲ ਉਹਦਾ ਜਿਨ੍ਹਾਂ ਨੇ ਉਹਦੀ ਬੇਲ ਦਿੱਤੀ ਜਾਂ ਉਹਦੀ ਜਿਹੜੀ ਪ੍ਰਾਪਰਟੀ ਆ, ਨਵੇਂ ਕਾਨੂੰਨ ਦੇ ਅਨੁਸਾਰ ਉਹਦੀ ਪ੍ਰਾਪਰਟੀ ਨੂੰ ਵੀ ਅਟੈਚ ਕਰਵਾਵਾਂਗੇ ਤੇ ਉਹਨੂੰ ਸਲਾਖਾਂ ਪਿੱਛੇ ਪਹੁੰਚਾ ਕੇ ਤੇ ਉਹਨੂੰ ਸਜ਼ਾ ਦੇ ਅੰਜਾਮ ਤੱਕ ਪਹੁੰਚਾਵਾਂਗੇ।
ਤੇ ਬਠਿੰਡੇ ਕੀ ਕਾਰਨ ਹੁੰਦਾ ਸੀ? ਸਿਵਲ ਲਾਈਨ ਤੇ 2023 ਚ ਵੀ ਮਾਮਲਾ ਦਰਜ ਹੋਇਆ, ਹੁਣ ਵੀ ਦਰਜ ਹੋਇਆ। ਬਠਿੰਡੇ ਤੇ ਕੀ ਲਿੰਕ ਸੀ, ਕੀ ਕਾਰਨ ਹੁੰਦਾ ਸੀ?
ਇਹ ਦੇਖੋ, ਜਿਹੜੇ ਅਪਰਾਧੀ ਕਿਸਮ ਦੇ ਲੋਕ ਆ, ਇਹ ਜਿਹੜੇ ਅਪਰਾਧ ਕਰਨ ਦੀ ਮਨਸ਼ਾ ਦੇ ਨਾਲ, ਦੇਖੋ ਇਹਦੇ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ, ਮੋਗਾ ਜ਼ਿਲ੍ਹੇ ਤੇ ਬਠਿੰਡਾ, ਇਹ ਵੱਖ-ਵੱਖ ਜਗ੍ਹਾ ਤੇ ਇਹ ਘੁੰਮਦੇ ਰਹਿੰਦੇ ਆ।
ਤੇ ਕੰਮ ਕੀ ਕਰਦਾ ਸੀ ਸਰ ਤੇ ਉਮਰ ਕਿੰਨੀ ਹੈ?
ਸਰ, ਜਿਹੜੇ ਅਸਲਾ
ਇਹਦੀ ਤਕਰੀਬਨ 27 ਕੁ ਸਾਲ ਦੀ ਇਹਦੀ ਉਮਰ ਆ ਤੇ ਇਹ ਇੱਕ ਜਿਹੜੇ ਮੁਕੱਦਮਿਆਂ ਦੇ ਬੇਸ ਤੇ ਤਾਂ ਦੇਖੋ ਇਹ ਨੌਜਵਾਨ ਜਿਹੜਾ ਹੈਗਾ ਇਹ ਵਿਹਲੜ ਤੇ ਮਤਲਬ ਕ੍ਰਿਮੀਨਲ ਮਾਈਂਡਡ ਵਿਅਕਤੀ ਸੀ।
ਸਰ, ਜਿਹੜੇ ਅਸਲਾ ਯੂਜ਼ ਕਰਦਾ ਇੱਕ ਆਪਣਾ, ਕਿਹੜਾ ਅਸਲਾ ਯੂਜ਼ ਕਰਦਾ, ਲਾਇਸੈਂਸੀ ਹੁੰਦਾ ਜਾਂ ਕੋਈ ਹੁੰਦਾ?
ਕਿਸੇ ਗੈਂਗ ਨਾਲ
ਇਹ ਅਸਲਾ ਤਾਂ ਇਹ 2 ਨੰਬਰ ਦਾ ਹੀ, ਇਹਦੇ ਜਿਹੜੇ ਸਾਥੀਆਂ ਤੋਂ 3 ਪਿਸਟਲ ਉਹਨਾਂ ਨੇ ਬਰਾਮਦ ਕੀਤੇ ਆ ਸਮਾਲਸਰ ਵਾਲਿਆਂ ਤੋਂ। ਅਸੀਂ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕਰ ਰਹੇ ਹਾਂ। ਇਹਨਾਂ ਕੋਲੇ ਅਸਲਾ ਤੋਂ ਗੈਰ ਕਾਨੂੰਨੀ ਹੁੰਦਾ
ਗੈਂਗ ਨਾਲ ਤਾਂ ਨਹੀਂ ਸੀ ਕਿਸੇ ਨਾਲ ਸੰਬੰਧ ਰੱਖਦਾ? ਇੰਨੇ ਮਾਮਲੇ ਦਰਜ ਆ, ਹਜੇ ਤੱਕ ਕੋਈ ਸਾਹਮਣੇ ਆਈ ਗੱਲ?
ਇਹ। ਅਸੀਂ ਇਸ ਦੀ ਪੜਤਾਲ ਡੂੰਘਾਈ ਦੇ ਨਾਲ ਰਿਮਾਂਡ ਇਹਦਾ ਲੈ ਕੇ ਇਹਦੀ ਪੁੱਛਗਿੱਛ ਕਰਕੇ ਜੋ ਵੀ ਤੱਥ ਹੋਏ ਉਹ ਸਾਹਮਣੇ ਲੈ ਕੇ ਆਵਾਂਗੇ।
ਇਹਦੇ ਜਿਹੜੀ ਪਰਿਵਾਰਿਕ ਬੈਕਗ੍ਰਾਉਂਡ ਕਿਹੜੀ ਹੈ?
ਪਰਿਵਾਰਿਕ ਬੈਕਗ੍ਰਾਉਂਡ।
ਇਹ ਜਿਹੜੀ ਇਹਦੀ ਹੁਣ ਅਸੀਂ ਡੂੰਘਾਈ ਦੇ ਨਾਲ ਪਰਿਵਾਰਕ ਬੈਕਗ੍ਰਾਉਂਡ ਬਾਰੇ ਅਸੀਂ ਪੜਤਾਲ ਕਰਾਂਗੇ।
ਮੋਗੇ ਜ਼ਿਲ੍ਹੇ 'ਚ ਨਹੀਂ ਪਤਾ ਕੀਤਾ ਜੀ ਇਹਦਾ 9 ਪਰਚੇ ਦਰਜ ਨੇ ਮੋਗੇ 'ਚ।
ਉੱਥੋਂ ਤਾਂ ਮੋਗੇ ਜ਼ਿਲ੍ਹੇ ਦੇ ਇੱਕ ਮੁਕੱਦਮੇ ਦੇ ਵਿੱਚੋਂ ਭਗੌੜਾ ਹੀ ਹੈ ਤੇ ਦੋ ਮੁਕੱਦਮਿਆਂ ਦੇ ਵਿੱਚੋਂ ਵਾਂਟਡ ਆ।
ਉਹਦਾ ਵੀ ਪਰਚਾ ਦਰਜ ਹੈ।
ਹਾਂ, ਉਹਦੇ ਵਿੱਚੋਂ ਤਾਂ ਵਾਂਟਡ ਆ, ਦੋ ਮੁਕੱਦਮਿਆਂ ਦੇ ਵਿੱਚੋਂ ਤਾਂ ਇਹ ਸੰਗੀਨ ਜੁਰਮਾਂ ਦੇ ਮੁਕੱਦਮਿਆਂ ਦੇ ਵਿੱਚ ਤਾਂ ਵਾਂਟਡ ਆ ਇਹ। ਔਰ ਦੂਸਰੀ ਹੈ।
ਬਾਕੀ ਨੋਟ ਕਰ ਲਿਓ।
ਜੋ ਜੀ ਇੱਕ ਵਾਰੀ ਰੁਕੋ ਜੀ। ਹਾਂ ਸਰ, ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਨਾਲ ਹੀ ਸ਼ੁਰੂ ਕਰਦੇ।
ਹਾਂਜੀ।
ਹਾਂਜੀ ਸਰ।
ਹਾਂਜੀ।
ਇੱਕ ਮਿੰਟ ਕੱਟ ਕਰ ਦੋ, ਉਹਨਾਂ ਨੂੰ ਆਇਆ ਕੀ ਗੱਲ ਵਿੱਚ ਹੈ।
ਹਾਂਜੀ।
ਹਾਂਜੀ ਸਰ।
ਇਸੇ ਤਰ੍ਹਾਂ ਮਿਤੀ 18/8/25 ਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਮਾੜੇ ਅਨਸਰਾਂ ਦੇ ਵਿਰੁੱਧ ਵਿੱਢੀ ਮੁਹਿੰਮ ਦੇ ਅਧੀਨ ਐਸਐਚਓ ਥਾਣਾ ਨਈਆਂਵਾਲ ਐਸਆਈ ਅਮਰਿੰਦਰ ਸਿੰਘ ਜੀ ਤੇ ਇਹਨਾਂ ਦੇ ਨਾਲ ਪੁਲਿਸ ਪਾਰਟੀ, ਇਹਨਾਂ ਨੂੰ ਇੱਕ ਇਤਲਾਹ ਹਾਸਲ ਹੋਈ ਸੀ ਕਿ ਇੱਕ ਨੌਜਵਾਨ ਸੋਸ਼ਲ ਮੀਡੀਆ ਉੱਤੇ ਉਹਦੀ ਜਿਹੜੀ ਫੋਟੋ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਉਹ ਫਾਇਰਿੰਗ ਕਰਦਾ ਦਿਖਾਈ ਦੇ ਰਿਹਾ ਸੀ, ਜਿਹਦੇ ਕਰਕੇ ਸਮਾਜ ਦੇ ਵਿੱਚ ਤੇ ਆਮ ਭੋਲੇ ਭਾਲੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਸੀ। ਜਿਸੇ ਆਧਾਰ ਤੇ ਅਸੀਂ ਉਸ ਨੌਜਵਾਨ ਦੇ ਬਰਖਲਾਫ ਮੁਕੱਦਮਾ ਜੇਰੇ ਧਾਰਾ 223 BNS ਤੇ 125 BNS ਤੇ 2554 ਆਰਮਜ਼ ਐਕਟ ਦੇ ਅਧੀਨ ਮੁਕੱਦਮਾ ਦਰਜ ਕਰਕੇ ਉਸ ਨੌਜਵਾਨ, ਜਿਸ ਦਾ ਨਾਮ ਪਤਾ ਜਸਪ੍ਰੀਤ ਸਿੰਘ ਉਰਫ ਜੱਸਾ ਪੁੱਤਰ ਰੂਪ ਸਿੰਘ ਵਾਸੀ ਗੋਨਿਆਣਾ ਖੁਰਦ ਸੀ, ਉਹਨੂੰ ਅਸੀਂ ਗ੍ਰਿਫਤਾਰ ਕੀਤਾ ਸੀ ਤੇ ਉਹਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ, ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਉਸ ਦਾ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਤੇ ਦੌਰਾਨੇ ਰਿਮਾਂਡ ਉਸ ਦੀ ਪੁੱਛਗਿੱਛ ਤੋਂ ਜਿਸ ਤੋਂ ਉਹਨੇ ਇਹ ਜਿਹੜਾ ਫਾਇਰਿੰਗ ਕਰਨ ਦੇ ਲਈ ਇਹ ਜਿਹੜਾ ਹਥਿਆਰ ਲਿਆ ਸੀ, ਤੇ ਉਹਨੇ ਸਾਨੂੰ ਦੱਸਿਆ ਸੀ ਵੀ ਮੈਂ ਇਹ ਹਥਿਆਰ ਉਸ ਨੂੰ ਇੱਕ ਲਖਵੀਰ ਸਿੰਘ ਉਰਫ ਲਖੀਰੋ ਪੁੱਤਰ ਮੇਜਰ ਸਿੰਘ ਵਾਸੀ ਕੋਠੇ ਨੱਥਾ ਸਿੰਘ ਨੇ ਪ੍ਰੋਵਾਈਡ ਕੀਤਾ ਸੀ। ਤੇ ਇਸੇ ਦੌਰਾਨ ਅਸੀਂ ਉਹ ਲਖਵੀਰ ਸਿੰਘ ਲਖੀਰੋ ਨੂੰ ਪੁਲਿਸ ਪਾਰਟੀ ਦੁਆਰਾ ਕਾਬੂ ਕਰਕੇ ਉਸ ਪਾਸੋਂ ਅਸੀਂ ਉਹ ਜਿਸ ਦੇ ਨਾਲ ਜਸਪ੍ਰੀਤ ਸਿੰਘ ਨੇ ਫਾਇਰਿੰਗ ਕੀਤੀ ਸੀ, ਇੱਕ 12 ਬੋਰ ਦਾ ਦੇਸੀ ਕੱਟਾ ਤੇ ਇੱਕ ਜਿੰਦਾ ਰੌਂਦ ਅਸੀਂ ਉਸ ਤੋਂ ਬਰਾਮਦ ਕਰਕੇ ਤੇ ਉਹਨੂੰ ਗ੍ਰਿਫਤਾਰ ਕੀਤਾ ਸੀ ਤੇ ਉਸ ਨੂੰ ਵੀ ਅਸੀਂ ਕੋਰਟ ਦੇ ਵਿੱਚ ਪੇਸ਼ ਕਰਕੇ ਉਹਦੀ ਵੀ ਪੁਲਿਸ ਰਿਮਾਂਡ ਹਾਸਲ ਕਰਕੇ ਉਹਦੀ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਲੈ ਕੇ ਕਿੱਥੋਂ ਆਏ?
ਇਹ ਜਿਹੜਾ ਇਸ ਬਾਰੇ ਅਸੀਂ ਉਹ ਸਾਡੇ ਪੁਲਿਸ ਰਿਮਾਂਡ ਤੇ ਆ ਤੇ ਉਸ ਨੂੰ ਡੂੰਘਾਈ ਤੋਂ ਪੁੱਛਗਿੱਛ ਕਰਕੇ ਵੀ ਜੋ ਵੀ ਉਹਦਾ ਲੈ ਕੇ ਆਉਣ ਦਾ ਸੋਰਸ, ਉਸ ਬਾਰੇ ਪਤਾ ਲਗਾ ਰਹੇ ਹਾਂ।
ਸਰ, ਲਖਵੀਰ ਸਿੰਘ ਕਿਸ ਵਾਸਤੇ ਲਿਆ ਸੀ ਤੇ ਗਾਂਹ ਉਹ ਦੂਸਰੇ ਬੰਦੇ ਨੇ, ਜਸਪ੍ਰੀਤ ਸਿੰਘ ਨੇ ਕਾਹਦੇ ਵਾਸਤੇ ਲਿਆ?
ਇਹ ਦੇਖੋ, ਜਿਹੜਾ ਲਖਵੀਰ ਸਿੰਘ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਆ, ਜਿਹਦੇ ਵਿੱਚੋਂ ਇੱਕ ਤਾਂ ਉਹਦੇ ਤੇ ਕਤਲ ਦਾ ਮੁਕੱਦਮਾ ਦਰਜ ਆ ਤੇ ਇੱਕ ਡਾਕਾ ਮਾਰਨ ਦੀ ਤਿਆਰੀ ਦਾ ਮੁਕੱਦਮਾ ਦਰਜ ਆ, ਤੇ ਉਹ ਕ੍ਰਿਮੀਨਲ ਮਾਈਂਡਡ ਕਿਸਮ ਦਾ ਉਹ ਵਿਅਕਤੀ ਆ ਤੇ ਉਹ ਤੋਂ ਅਸੀਂ ਡੂੰਘਾਈ ਦੇ ਨਾਲ ਇਸ ਸਾਰੇ ਸੰਬੰਧੀ ਪੁੱਛਗਿੱਛ ਕਰ ਰਹੇ ਹਾਂ।